ਦਿਲਾਂ ਦੀਆਂ ਧੜਕਣਾਂ ਨੂੰ ਰੋਕ ਦੇਣ ਵਾਲੇ ਅਤੇ ਲੂੰ ਕੰਡੇ ਖੜੇ ਕਰ ਦੇਣ ਵਾਲੇ ਇਸ ਮੈਚ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਛੇ ਦੌੜਾਂ ਦੇ ਫਰਕ ਨਾਲ ਹਰਾ ਦਿੱਤਾ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਸਿਰਫ ਇੱਕ ਸੌ ਉੱਨੀ ਦੌੜਾਂ ਹੀ ਬਣਾਈਆਂ ਅਤੇ ਭਾਰਤ ਆਪਣੇ ਨਿਰਧਾਰਤ ਵੀਹ ਓਵਰ ਵੀ ਪੂਰੇ ਨਹੀਂ ਖੇਡ ਸਕਿਆ। ਪਰ ਖਰਾਬ ਪਿੱਚ ਤੇ ਬੱਲੇਬਾਜ਼ੀ ਕਰਨਾ ਬਹੁਤ ਹੀ ਮੁਸ਼ਕਲ ਸੀ। ਸ਼ਾਨਦਾਰ ਸ਼ੁਰੂਆਤ ਤੋਂ ਬਾਅਦ ਵੀ ਪਾਕਿਸਤਾਨ ਇਹ ਮੈਚ ਹਾਰ ਗਿਆ। ਭਾਰਤ ਵੱਲੋਂ ਜਸਪ੍ਰੀਤ ਬੁਮਰਾਹ ਨੇ ਕਾਬਿਲੇ ਤਾਰੀਫ ਗੇਂਦਬਾਜ਼ੀ ਕੀਤੀ। ਭਾਰਤ ਪਾਕਿਸਤਾਨ ਦੇ ਇਹ ਹਾਈ ਵੋਲਟੇਜ ਮੁਕਾਬਲੇ ਨੂੰ ਦੇਖਣ ਦੇ ਲਈ ਅੱਜ ਸਵੇਰੇ ਸਿਨੇਪਲੈਕਸ ਸਿਨੇਮਾ ਘਰਾਂ ਵਿੱਚ, ਜਿੱਥੇ ਅਕਸਰ ਲੋਕ ਫਿਲਮਾਂ ਦੇਖਣ ਆਉਂਦੇ ਹਨ, ਉੱਥੇ ਸਾਰੇ ਹੀ ਸ਼ੋਅ ਸੋਲਡ ਆਊਟ ਸਨ ਅਤੇ ਹਾਊਸਫੁੱਲ ਸਨ। ਲੋਕ ਵੱਡੀ ਗਿਣਤੀ ਵਿੱਚ ਇਸ ਮੈਚ ਨੂੰ ਦੇਖਣ ਲਈ ਪੁੱਜੇ। ਇਸ ਮੈਚ ਦੀਆਂ ਟਿਕਟਾਂ ਨਾ ਮਿਲਣ ਕਾਰਨ ਲੋਕ ਨਿਊਯਾਰਕ ਤਾਂ ਨਹੀਂ ਜਾ ਸਕੇ, ਪਰ ਉਹਨਾਂ ਦਾ ਕਹਿਣਾ ਸੀ ਕਿ ਉਹ ਸਿਨੇਮਾ ਘਰਾਂ ਵਿੱਚ ਆਪਣੇ ਦੋਸਤਾਂ ਅਤੇ ਪਰਿਵਾਰਾਂ ਨਾਲ ਮੈਚ ਦੇਖ ਕੇ ਆਨੰਦਮਈ ਮਹਿਸੂਸ ਕਰ ਰਹੇ ਹਨ।
Ji, we were trying to get a ticket for New York. बहुत ट्राई किया. Uh, all of uh, my friends were also trying, but हुआ नहीं टिकट. तो this was the next best option that we could get. जी, इंडिया पाकिस्तान का मैच तो हमेशा ही क्रेज रहता है। Last World Cup I even traveled to Australia and uh, watched the match there as well. तो India Pakistan is the most hyped uh, rivalry in cricket, overall in sports. So I'm very excited and uh, सबको ही है क्रेज तो, so it's very exciting.
ਬਸ ਸਿਨੇਪਲੈਕਸ ਨੂੰ ਬੁਲਾਇਆ, ਆਪਾਂ ਚੱਲੇ ਆਈਏ, ਹੋਰ ਕੀ ਹੈਗਾ। ਨਿਊਯਾਰਕ ਦਾ ਮੈਚ ਸੋਚਿਆ ਸੀਗਾ ਆਪਾਂ ਉੱਧਰ ਜਾਈ ਉੱਧਰ ਜਾਵਾਂਗੇ, ਪਰ ਉੱਧਰ ਟਿਕਟਾਂ ਹੀ ਨਹੀਂ ਮਿਲੀ ਸਾਨੂੰ। ਅਸੀਂ ਬੁਕਿੰਗ ਕਰਾਈ ਸੀਗੀ ਤੇ ਲੱਕ ਡਰਾਅ 'ਚ ਨਾ ਹੀ ਨਹੀਂ ਆਇਆ। ਪਰ ਸੋਚਿਆ ਕਿ ਕਿੱਧਰ ਦੇਖੀਏ ਵੱਡੇ ਸਕਰੀਨ 'ਚ, ਤਾਂ ਪਰ ਸਿਨੇਪਲੈਕਸ ਨੇ ਕਿਸੇ ਨੇ ਦੱਸਿਆ ਕਿ ਸਿਨੇਪਲੈਕਸ ਦਾ ਹੈਗਾ, ਤਾਂ ਫਿਰ ਆਪਾਂ ਬੁੱਕ ਕਰਾ ਲਈ ਤੇ ਟਿਕਟਾਂ। ਵਧੀਆ ਰਿਹਾ ਸਾਰਾ ਕੁਝ।
ਭਾਰਤ ਤੋਂ ਹਜ਼ਾਰਾਂ ਮੀਲ ਦੂਰ ਬੈਠੇ ਇਹਨਾਂ ਪ੍ਰਵਾਸੀ ਲੋਕਾਂ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਮੈਚ ਵਾਲੇ ਦਿਨ ਦੇਸ਼ ਭਗਤੀ ਸਿਖਰ ਤੇ ਹੁੰਦੀ ਹੈ। ਸਿਨੇਪਲੈਕਸ ਵਿੱਚ ਪੁੱਜੇ ਅੱਜ ਲੋਕਾਂ ਦਾ ਕਹਿਣਾ ਸੀ ਕਿ ਅੱਜ ਦੇ ਦਿਨ ਉਹ ਆਪਣੇ ਦੇਸ਼ ਨਾਲ ਜ਼ਿਆਦਾ ਜੁੜਿਆ ਮਹਿਸੂਸ ਕਰਦੇ ਹਨ।
I mean, we're Canadians, but Indians at heart still. You know, we, we take a lot of pride in our game, and we want to make sure that we support our team, and hopefully they'll be able to lift the trophy up uh, this time.
Canada ਨੇ ਵੀ ਪਹਿਲੀ ਵਾਰ ਇਸ ਵਰਲਡ ਕੱਪ ਵਿੱਚ ਪ੍ਰਵੇਸ਼ ਕੀਤਾ ਹੈ। ਕੈਨੇਡਾ ਵਿੱਚ ਵਸਦੇ ਕ੍ਰਿਕਟ ਪ੍ਰੇਮੀ ਕਹਿੰਦੇ ਹਨ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਕੈਨੇਡਾ ਟੀਮ ਵੀ ਇਸ ਵਰਲਡ ਕੱਪ ਵਿੱਚ ਕੁਆਲੀਫਾਈ ਕਰੀ ਹੈ ਅਤੇ ਉਹ ਚਾਹੁੰਦੇ ਹਨ ਕਿ ਕੈਨੇਡਾ ਵੀ ਇਸ ਵਰਲਡ ਕੱਪ ਵਿੱਚ ਕੁਝ ਜਿੱਤਾਂ ਹਾਸਲ ਕਰੇ। ਹਾਲਾਂਕਿ ਕੈਨੇਡਾ ਵੱਲੋਂ ਹੁਣ ਤੱਕ ਦੋ ਮੈਚ ਖੇਡੇ ਗਏ ਹਨ, ਜਿਸ ਵਿੱਚ ਉਹ ਪਹਿਲੇ ਮੈਚ ਵਿੱਚ ਅਮਰੀਕਾ ਹੱਥੋਂ ਹਾਰ ਗਿਆ ਸੀ, ਪਰ ਬਾਅਦ ਵਿੱਚ ਦੂਸਰੇ ਮੈਚ ਵਿੱਚ ਉਸਨੇ ਆਇਰਲੈਂਡ ਨੂੰ ਹਰਾ ਦਿੱਤਾ ਹੈ।
It's really important for us to support our team, and we want to make sure. Uh, I hope uh, India gets to the final, and also, I mean, our best uh, prayers for Canada to move forward as well. You know, we want to make sure that Canadian team moves forward, and because it's an associate nation, we want to support them as well. Uh, hopefully, we get uh, India uh, to move forward to the finals, and hopefully Canada to the Super Eights.
ਪ੍ਰਬੰਧਕਾਂ ਦਾ ਕਹਿਣਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਇਸ ਮੈਚ ਨੂੰ ਦੇਖਣ ਦੇ ਲਈ ਸਿਨੇਮਾ ਘਰਾਂ ਵਿੱਚ ਵੱਡੀ ਮੰਗ ਸੀ। ਉਹਨਾਂ ਨੇ ਐਨ ਮੌਕੇ ਤੇ ਹੀ ਕਾਫੀ ਸਿਨੇਮਾ ਘਰਾਂ ਵਿੱਚ ਵਾਧਾ ਕੀਤਾ ਹੈ ਅਤੇ ਸਾਰੇ ਹੀ ਥੀਏਟਰਸ ਵਿੱਚ ਹਾਊਸਫੁੱਲ ਸਨ।
There are nineteen theatres.
जहाँ पे दिखाया जा रहा है all the cricket matches. But for today's India Pakistan, because they sold out, so they added more, and now we are thirty-two theaters across the country. Uh, and we are we are today here, we are at Queensway. Uh, they opened this up specially because they had sold out in Mississauga. आठ matches हैं, eight key matches are being shown in Cineplex, including the semi-finals and finals. So those nineteen theaters are showing the semi-finals and finals. But if the situation is like this, अगर सारे टिकट बिक जाते हैं, तो हम लोग दोबारा एक्स्ट्रा थिएटर्स लगाएंगे सेमीफाइनल्स और फाइनल्स के लिए। और you know if India or Pakistan in the finals, I am sure there will be a massive interest.
ਇਸ ਮੈਚ ਨੂੰ ਦੇਖਣ ਦੇ ਲਈ ਭਾਰਤੀ ਫੈਨਸ ਦੇ ਨਾਲ-ਨਾਲ ਪਾਕਿਸਤਾਨੀ ਫੈਨਸ ਅਤੇ ਹੋਰਾਂ ਦੇਸ਼ਾਂ ਦੇ ਕ੍ਰਿਕਟ ਫੈਨਸ ਵੀ ਪਹੁੰਚੇ ਹੋਏ ਸਨ। ਉਹਨਾਂ ਦਾ ਕਹਿਣਾ ਸੀ ਕਿ ਕੈਨੇਡਾ ਦੀ ਇੱਕ ਖੂਬਸੂਰਤੀ ਹੈ, ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਇੱਕ ਦੂਸਰੇ ਦੇ ਦੇਸ਼ਾਂ ਪ੍ਰਤੀ ਨਫ਼ਰਤ ਫੈਲਾਈ ਜਾਂਦੀ ਹੈ, ਇੱਥੇ ਕੈਨੇਡਾ ਵਿੱਚ ਸਾਰੇ ਪਿਆਰ ਨਾਲ ਇਕੱਠੇ ਬੈਠ ਕੇ ਮੈਚ ਦੇਖਦੇ ਹਨ।
ਲਾਈਕ यहाँ पे ऐसा कुछ मैंने नहीं फील किया। ऑब्वियसली यह एक्साइटमेंट है और the thing is कि यहाँ पे एक पॉजिटिव इन्वायरमेंट है। इवन के मुझे अभी बहुत जगहों से इनविटेशंस था कि आप हमारे साथ आएँ। इंडिया के जो मेरे फ्रेंड्स हैं, उन लोगों ने इनवाइट किया हुआ था कि मैच साथ में देखते हैं, इंजॉय करते हैं क्रिकेट को और थोड़ा सा एक पॉजिटिव नोट पे हम लोग एक दूसरे को कहते हैं ना कि मजाक भी बनाते हैं जब कोई एक साइड जीत रही होती है और एक हार रही होती है, but it's nothing like too serious और मज़ा आता है। Like specially like you know यहाँ पे जब इंडिया पाकिस्तान, अब I can see like यहाँ पे ऑलमोस्ट नाइन्टी परसेंट इंडिया के फैंस हैं, तो uh, मैं इधर पाकिस्तान से हूँ, तो अगर पाकिस्तान जीतता है तो it will be like something very special for me कि एक बंदा <laughs> बाकी सबके साथ जो है ना मैं सेलिब्रेट कर रहा हूँ।
I came to watch India Pakistan game because it's going to be exciting game. That's why.
And who you are supporting?
South Africa.
South Africa. But it's a match between India and Pakistan.
Well, it's uh, it's going to be intense game. That's why I want to watch this game.